ਸਾਹਿਬ, ਅੱਜ ਤੁਸੀਂ ਪਹਿਲਾਂ ਆਪਣਾ ਡੈਜ਼ਿਗਨੇਸ਼ਨ ਦੱਸੋ, ਆਪ ਜੀ ਦਾ ਨਾਮ ਕੀ ਹੈ?
ਮੈਂ ਹਰਜੀਤ ਸਿੰਘ ਪੁਰੇਵਾਲ, All India Sikh Student Federation ਦਾ ਸਾਬਕਾ ਸੀਨੀਅਰ ਮੀਤ ਪ੍ਰਧਾਨ ਹਾਂ ਅਤੇ ਨਾਲ ਦੀ ਨਾਲ ਪੰਥਕ ਅਤੇ ਰਾਜਨੀਤਿਕ ਮਾਮਲਿਆਂ 'ਤੇ ਸਮੇਂ-ਸਮੇਂ 'ਤੇ ਆਪਣੀ ਰਾਏ ਪ੍ਰਗਟ ਕਰਦਾ ਰਿਹਾ ਹਾਂ। ਅਤੇ ਹੁਣ ਵੀ ਜੋ ਹਾਲਾਤ ਨੇ ਉਹਨਾਂ ਮੁਤਾਬਕ, ਜਦੋਂ ਕਿ ਗੁਰੂ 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 ਰਾਮ ਹਰਿ ਰਾਏ ਸਾਹਿਬ ਜੀ ਨੇ ਆਪਣੇ ਪੁੱਤਰ ਨੂੰ ਔਰੰਗਜ਼ੇਬ ਦੇ ਕੋਲ ਗੁਰਬਾਣੀ ਦੇ ਸੰਬੰਧ ਵਿੱਚ ਜਾਂ ਉਹਦੇ ਔਰੰਗ ਬਾਦਸ਼ਾਹ ਉਸ ਵੇਲੇ ਦੇ ਬਾਦਸ਼ਾਹ ਦੇ ਦੇ ਨੂੰ ਸਪਸ਼ਟੀਕਰਨ ਦੇਣ ਲਈ ਭੇਜਿਆ ਸੀ, ਤਾਂ ਰਾਮ ਰਾਏ ਨੇ ਬਾਣੀ ਬਦਲ ਦਿੱਤੀ ਸੀ, ਜਿਸ ਕਰਕੇ ਉਸ ਨੂੰ ਪੰਥ ਵਿੱਚੋਂ ਛੇਕ ਦਿੱਤਾ ਗਿਆ ਸੀ। ਇਸੇ ਤਰ੍ਹਾਂ ਹੀ ਗਿਆਨੀ ਇਕਬਾਲ ਸਿੰਘ ਦਾ ਰੁਤਬਾ ਬਹੁਤ ਵੱਡਾ ਸੀਗਾ। ਉਹਨੇ ਜਥੇਦਾਰ ਹੁੰਦਿਆਂ ਹੋਇਆਂ ਉਹਦੀਆਂ ਮਰਿਆਦਾਵਾਂ ਦਾ ਘਾਣ ਕੀਤਾ। ਜਥੇਦਾਰ ਦੇ ਦੇ ਤੌਰ 'ਤੇ ਉਹਨੇ ਆਪਣੀਆਂ ਸੇਵਾਵਾਂ ਦੇ ਸਹੀ ਤਰੀਕੇ ਨਾਲ ਨਹੀਂ ਨਿਭਾਈਆਂ, ਇਸ ਲਈ ਉਹਨੂੰ ਵੀ ਪੰਥ ਵਿੱਚੋਂ ਛੇਕਣਾ ਬਹੁਤ ਜ਼ਰੂਰੀ ਹੈ।
ਜਿਹੜੀ ਅੱਜ ਦੀ ਰਣਬੀਰ ਸਿੰਘ ਜੀ ਖੱਟੜਾ ਹੋਣਾ ਸਾਹਿਬ ਦੇ ਜਿਹੜੀ ਸਿੱਟ ਦੀ ਗੱਲ ਚੱਲ ਰਹੀ ਆ, ਬੇਅਦਬੀ ਕਾਂਡ ਹੋਇਆ, ਉਹਦੇ ਸੰਬੰਧੀ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਰਣਬੀਰ ਸਿੰਘ ਉਹਨਾਂ ਨੇ ਬਹੁਤ ਵਧੀਆ ਇਨਕੁਆਇਰੀ ਕੀਤੀ ਸੀ ਅਤੇ ਉਹਦੇ ਵਿੱਚ ਬਾਦਲ ਅਤੇ ਹੋਰ ਜੋ ਜ਼ਿੰਮੇਵਾਰ ਸੀ ਉਹਨਾਂ ਨੂੰ ਨੰਗਿਆ ਕੀਤਾ ਸੀ ਅਤੇ ਸਮੇਂ ਦੀਆਂ ਸਰਕਾਰਾਂ ਨੇ ਉਹ ਸਭ ਕੁਝ ਨੂੰ ਨੱਪ ਕੇ ਰੱਖਿਆ ਸੀ ਅਤੇ ਹੁਣ ਦੀ ਸਰਕਾਰ ਵੀ ਉਹਨਾਂ ਦੇ ਪਦ ਚਿੰਨ੍ਹਾਂ 'ਤੇ ਚੱਲਦਿਆਂ ਹੋਇਆਂ ਉਲਟਾ ਰਣਬੀਰ ਸਿੰਘ ਖੱਟੜਾ ਨੂੰ ਹੀ ਕੇਸ ਵਿੱਚ ਫਸਾਉਣ ਦੀ ਕੋਸ਼ਿਸ਼ ਕਰੀ ਹੈ, ਜੋ ਕਿ ਇਹ ਨਿੰਦਣਯੋਗ ਹੈ।
ਤੁਸੀਂ ਕੀ ਮੰਗ ਮੰਗ ਕੀ ਕਰਨਾ ਚਾਹੋਗੇ?
ਰਣਬੀਰ ਸਿੰਘ ਖੱਟੜਾ ਦੇ ਖਿਲਾਫ ਕਿਸੇ ਤਰ੍ਹਾਂ ਦੀ ਵੀ ਕਾਰਵਾਈ ਕਰਨ ਤੋਂ ਪਹਿਲਾਂ ਸਰਕਾਰ ਨੂੰ ਸੌ ਵਾਰੀ ਸੋਚਣਾ ਚਾਹੀਦਾ ਕਿ ਪੰਥ ਇਸ ਨੂੰ ਕਦੀ ਮਾਫ ਨਹੀਂ ਕਰੇਗਾ ਸਰਕਾਰ।